ਲੋ ਵੀ ਮਿੱਤਰੋ, ਲੈ ਕੇ ਆ ਗਏ ਆ ਇੱਕ ਨਵਾਂ ਬਲੌਗ। ਤਾਂ ਤੁਸੀਂ ਵਧੀਆ ਹੋਵੋਗੇ ਸਾਰੇ ਜਣੇ। ਤਾਂ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕੱਲ੍ਹ ਦੇ ਬਲੌਗ 'ਚ ਕਿ ਇੱਕ ਨਵਾਂ ਬਲੌਗ ਲੈ ਕੇ ਆਵਾਂਗੇ ਕੱਲ੍ਹ ਨੂੰ, ਤੇ ਅੱਜ ਨਵਾਂ ਬਲੌਗ ਲੈ ਕੇ ਆ ਗਏ ਆ। ਥੋੜ੍ਹਾ ਮੈਂ ਲੇਟ ਹੋ ਗਿਆ ਬਲੌਗ ਬਣਾਉਣ 'ਚ, ਕਿਉਂਕਿ ਮੀਂਹ ਬਹੁਤ ਤੇਜ਼ ਪੈਂਦਾ ਪਿਆ ਸੀ, ਇਸ ਲਈ ਹੁਣ ਥੋੜ੍ਹਾ ਸਲੋ ਹੋਇਆ ਮੀਂਹ ਤੇ ਹੁਣ ਮੈਂ ਬਲੌਗ ਸਟਾਰਟ ਕੀਤਾ ਆ। ਚਲੋ ਹੁਣ ਅੱਜ ਦੇ ਬਲੌਗ 'ਚ ਤੁਹਾਨੂੰ ਬਹੁਤ ਮਜ਼ਾ ਆਉਣ ਵਾਲਾ ਹੈ, ਕਿਉਂਕਿ ਅੱਜ ਦੇ ਬਲੌਗ 'ਚ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ, ਜਿੱਦਾਂ ਨਹਿਰ ਹੋ ਗਈ ਬਹੁਤ ਵਧੀਆ, ਗੁਰਦੁਆਰਾ ਹੋ ਗਿਆ ਜਿਸੇ ਅਸੀਂ ਦੁੱਧ ਲੈਣ ਜਾਂਦੇ ਹਾਂ, ਤੁਹਾਨੂੰ ਸੜਕ ਦਿਖਾਵਾਂਗੇ ਬਹੁਤ ਵਧੀਆ, ਜਿੱਦਾਂ ਜਾਂਦੇ ਜਾਂਦੇ ਦੀ ਵੀਡੀਓ, ਤੇ ਤੁਹਾਨੂੰ ਵਿਊ ਦੇ ਨਾਲ ਸਾਰਾ ਕੁਝ ਦਿਖੂਗਾ ਐਨ ਨਾਲ ਵਧੀਆ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਨਹਿਰ। ਲੋ ਵੀ ਮਿੱਤਰੋ, ਆ ਗਏ ਆ ਨਹਿਰ ਕੋਲ, ਦੇਖ ਸਕਦੇ ਤੁਸੀਂ ਨਹਿਰ ਦਾ ਵਿਊ। ਹੁਣ ਤੁਹਾਨੂੰ ਦੱਸਿਆ ਸੀ ਨਹਿਰ ਆਪਾਂ ਤੁਹਾਨੂੰ ਦਿਖਾਤੀ, ਹੁਣ ਤੁਹਾਨੂੰ ਜਾਂਦੇ ਜਾਂਦੇ ਜੋਗੀ ਪੀਰ ਦਾ ਗੁਰਦੁਆਰਾ ਦਿਖਾਵਾਂਗੇ, ਜੋ ਬੜਾ ਆ। ਲੋ ਵੀ ਮਿੱਤਰੋ, ਆ ਗਏ ਆ ਜੋਗੀ ਪੀਰ ਦਾ ਗੁਰਦੁਆਰਾ, ਤੁਸੀਂ ਦੇਖ ਸਕਦੇ ਆ। ਤੁਹਾਨੂੰ ਦੱਸਿਆ ਸੀ ਕਿ ਤੁਹਾਨੂੰ ਜੋਗੀ ਪੀਰ ਦਾ ਗੁਰਦੁਆਰਾ ਦਿਖਾਵਾਂਗੇ। ਦੇਖੋ ਬਹੁਤ ਬੜਾ ਗੁਰਦੁਆਰਾ, ਤੁਹਾਨੂੰ ਇਹਦਾ ਮੇਨ ਗੇਟ ਵੀ ਦਿਖਾਉਂਦੇ ਆ। ਆ ਦੇਖ ਸਕਦੇ ਹੋ ਇਹਦਾ ਮੇਨ ਗੇਟ ਆ, ਕਰੋ ਦਰਸ਼ਨ। ਹੁਣ ਆਪਾਂ ਸਿੱਧਾ ਇੱਥੋਂ ਗੁਰਦੁਆਰੇ ਮਿਲਾਂਗੇ ਤੁਹਾਨੂੰ, ਫਿਰ ਪਾਠ ਦੀ ਸ਼ਾਰਟ ਵੀਡੀਓ ਆਏਗੀ। ਚੰਗਾ। ਲੋ ਵੀ ਵੀਰਿਓ, ਆ ਗਏ ਆ ਗੁਰਦੁਆਰੇ। ਹੁਣ ਤੁਹਾਨੂੰ ਗੁਰਦੁਆਰੇ ਸਿੱਧਾ ਜਾ ਕੇ ਉੱਪਰ ਪਾਠ ਦਿਖਾਵਾਂਗੇ, ਅਸੀਂ ਪਾਠ ਕਰਦੇ ਹਾਂ ਮੈਂ। ਚਲੋ ਹੁਣ ਮਿਲਦੇ ਪਾਠ ਕਰਕੇ।
ਸੂਗੇ ਕਾਸ਼ਟ ਹਰਿਆ। ਰਹਾਉ। ਜਨਨ ਪਿਤਾ ਲੋਕ ਸੁਤ ਬਿਨੰਤਾ, ਕੋਈ ਨ ਕਿਸ ਕੀ ਧਰਿਆ। ਸਿਰ ਸਿਰ ਜਿਵ ਸਬਾਹੈ ਠਾਕੁਰ ਕਾ ਹੈ ਮਨ ਕੋ ਕਰਿਆ। ਏਲੇ ਊੜ ਆਵੈ ਸਹਿ ਕੋ ਸਾਥ, ਤਿਸ ਪਾਛੈ ਬਚਰੇ ਛਰਿਆ। ਤਿਨ ਗਵਣ ਖਲਾਵੈ ਗਵਣ ਜੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਸਿਧਾਨ, ਠਾਕੁਰ ਦਾ ਪ੍ਰਭ ਧਰਿਆ। ਜਨ ਨਾਨਕ ਪਲ ਪਲ ਸਦ ਬਲ ਜਾਈਐ, ਤੇਰਾ ਅੰਤ ਨ ਪਾਰਾਵਰਿਆ।
ਲੋ ਵੀ ਮਿੱਤਰੋ, ਪਾਠ ਕਰਕੇ ਆ ਗਏ ਆ ਹੁਣ। ਹੁਣ ਜਿੰਦੇ ਜੁੰਦੇ ਲਾ ਕੇ ਹੁਣ ਘਰੇ ਚੱਲੇ ਆ ਤੇ ਘਰੇ ਜਾ ਕੇ ਐਡੀਟਿੰਗ ਕਰਾਂਗੇ ਤੇ ਫਿਰ ਵੀਡੀਓ ਅਪਲੋਡ ਕਰ ਦਾਂਗੇ। ਤੇ ਕੱਲ੍ਹ ਦਾ ਬਲੌਗ ਜ਼ਰੂਰ ਦੇਖਿਓ, ਕੱਲ੍ਹ ਦਾ ਨਵਾਂ ਬਲੌਗ ਤੁਹਾਨੂੰ ਇੰਟਰਸਟਿੰਗ ਦੇਖਣ ਨੂੰ ਮਿਲੂਗਾ, ਕਿਉਂਕਿ ਜਿਹੜੇ ਸਾਡੇ ਬਾਬਾ ਜੀ ਸਾਨੂੰ ਪਾਠ ਸਿਖਾਉਂਦੇ ਆ, ਉਹਨਾਂ ਦੇ ਨਾਲ ਅਸੀਂ ਕੀਰਤਨ ਕਰਨ ਜਾਣਾ ਆ ਤੇ ਤੁਹਾਨੂੰ ਕੀਰਤਨ ਵਾਲੀ ਵੀਡੀਓ ਵੀ ਜ਼ਰੂਰ ਪਾਉਂਗਾ ਮੈਂ। ਤੇ ਕੱਲ੍ਹ ਦਾ ਬਲੌਗ ਮਿਸ ਨਾ ਕਰਿਓ, ਦੇਖਿਓ ਜ਼ਰੂਰ, ਮੈਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਚਲੋ ਹੁਣ ਕੱਲ੍ਹ ਦੇ ਬਲੌਗ 'ਚ ਮਿਲਦੇ ਆ। ਚਲੋ ਚੰਗਾ।